ਦੇ ਸਮਾਜ ਵਿੱਚ ਪਹੁੰਚਾ ਰਹੇ ਹੋ ਜੀ, ਕਿਵੇਂ ਦੇ ਉਪਰਾਲੇ ਜਿਹੜੇ ਆ ਪਿਛਲੇ ਜਿਹੜੇ ਸੱਤ ਪਿੰਡ ਆ ਪਾਰਲੇ ਪਾਸੇ, ਕਿਵੇਂ ਦਾ ਉਹਨਾਂ ਦਾ ਜਿਹੜਾ ਵੇਖ ਰਹੀ ਹੈ ਸਰਕਾਰ?
ਅਹ ਜਿਹੜਾ ਸਾਡਾ ਦੀਨਾਨਗਰ ਹਲਕੇ ਦੇ ਵਿੱਚ ਰਾਵੀ ਦਰਿਆ ਦਾ ਜਿਹੜਾ ਬਹੁਤ ਵੱਡਾ ਇੱਕ ਕੁਦਰਤੀ ਕਹਿਰ ਆਇਆ ਔਰ ਤੁਸੀਂ ਦੇਖ ਰਹੇ ਹੋ ਕਿ ਬਹੁਤ ਦੂਰ ਦੂਰ ਤੱਕ ਜਿਹੜਾ ਪਾਣੀ ਅਹ ਜਿਹੜਾ ਨਾ ਉਹ ਦਰਿਆ ਤੋਂ ਬਾਹਰ ਨਿਕਲਿਆ ਔਰ ਇੰਨਾ ਪਾਣੀ ਕਦੀ ਜ਼ਿੰਦਗੀ 'ਚ ਲੋਕਾਂ ਨੇ ਸੋਚਿਆ ਨਹੀਂ ਹੋਣਾ ਕਿ ਇੰਨਾ ਪਾਣੀ ਜਿਹੜਾ ਉਹ ਦਰਿਆ ਦੇ ਵਿੱਚ ਆਏਗਾ। ਔਰ ਅੱਜ ਜਿਹੜਾ ਰਸਤੇ ਨੇ ਉਹ ਸਾਰੇ ਅ, ਦਲਦਲ ਦੇ ਵਿੱਚ ਅ, ਮਤਲਬ ਇਹ ਅ, ਲੁਕ ਚੁੱਕੇ ਨੇ ਔਰ ਅ, ਪ੍ਰਸ਼ਾਸਨ ਇਸ ਤੋਂ ਪਹਿਲਾਂ, ਅੱਜ ਤੋਂ ਪਹਿਲਾਂ ਹੈਲੀਕਾਪਟਰ ਦੇ ਰਾਹੀਂ ਅ, ਸਾਰੇ ਪਿੰਡਾਂ ਦੇ ਵਿੱਚ ਰਾਸ਼ਨ ਜਿਹੜਾ ਉਹ ਪੁੱਜਦਾ ਕੀਤਾ ਗਿਆ ਔਰ ਕੁਝ ਲੋਕਾਂ ਨੂੰ ਰੈਸਕਿਊ ਵੀ ਕੀਤਾ ਗਿਆ। ਔਰ ਹੁਣ ਜਿਵੇਂ ਪਾਣੀ ਥੋੜਾ ਡਾਊਨ ਆਇਆ ਔਰ ਐਨਡੀਆਰਐਫ ਦੀ ਟੀਮ, ਸਾਡਾ ਜ਼ਿਲ੍ਹਾ ਪ੍ਰਸ਼ਾਸਨ ਸਾਰਾ, ਡਿਪਟੀ ਕਮਿਸ਼ਨਰ ਸਮੇਤ ਸਾਡੇ ਅਫਸਰ ਸਾਹਿਬਾਨ ਸਾਰੇ ਲੱਗੇ ਹੋਏ ਨੇ ਔਰ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਇੱਕ ਇੱਕ ਬੰਦੇ ਤੱਕ ਅਸੀਂ ਰਾਸ਼ਨ ਜਿਹੜਾ ਹੈ ਉਹ ਪਹੁੰਚਾ ਰਹੇ ਹਾਂ। ਔਰ ਤੁਸੀਂ ਹੁਣ ਵੀ ਦੇਖ ਰਹੇ ਹੋ ਕਿ ਰਾਸ਼ਨ ਜਿਹੜਾ ਉਹ ਲੈ ਕੇ ਟੀਮਾਂ ਗਈਆਂ ਨੇ, ਰਾ- ਅਜੇ ਤੱਕ ਵੀ ਜਿਹੜਾ ਨਾ ਉਹ ਰਾਸ਼ਨ ਆ ਰਿਹਾ ਔਰ ਰਾਸ਼ਨ ਜਿਹੜਾ ਨਾ ਉਹ ਸਾਰੇ ਜਿੰਨੇ ਵੀ ਸਾਡੇ ਪੰਜ ਸੱਤ ਪਿੰਡ ਹੈਗੇ ਨੇ, ਭਰਿਆਰ, ਤੂਰ, ਮੰਮੀ ਚੱਕਰੰਗੇ, ਅ, ਅ, ਚਿੱਬ, ਅ, ਕੁੱਕਰ, ਅ, ਕਜਲੇ, ਲਸਿਆਣ, ਇਹਨਾਂ ਸਾਰਿਆਂ ਨੂੰ ਰਾਸ਼ਨ ਜਿਹੜਾ ਉਹ ਅੱਜ ਐਨਡੀਆਰਐਫ ਦੀ ਟੀਮ ਨੇ, ਸਾਡੇ ਜ਼ਿਲ੍ਹਾ ਪ੍ਰਸ਼ਾਸਨ ਨੇ ਪਹੁੰਚਾਇਆ। ਮੈਂ ਖੁਦ ਵੀ ਜਾ ਕੇ ਉੱਥੇ ਮੌਕੇ ਤੇ ਆ ਕੇ ਆਇਆ, ਸਰਪੰਚਾਂ ਨੂੰ ਮਿਲ ਕੇ ਆਇਆ ਕਿ ਉਹਨਾਂ ਨੂੰ ਜੇ ਕੋਈ ਮੈਡੀਕਲ ਕਿਟਸ ਆ ਉਹ ਵੀ ਭੇਜੀਆਂ ਗਈਆਂ। ਇਸ ਤੋਂ ਇਲਾਵਾ ਉਹਨਾਂ ਨੂੰ ਤਰਪਾਲਾਂ ਰਹਿਣ ਲਈ ਚਾਹੀਦੀਆਂ, ਜਿਨ੍ਹਾਂ ਦੇ ਮਕਾਨ ਜਿਹੜੇ ਨੇ ਉਹ ਡੈਮੇਜ ਹੋ ਚੁੱਕੇ ਨੇ, ਉਹਨਾਂ ਨੂੰ ਤਰਪਾਲਾਂ ਵਗੈਰਾ ਭੇਜੀਆਂ ਗਈਆਂ ਹਾਲ ਦੀ ਘੜੀ। ਸੋ ਸਰਕਾਰ ਹਰ ਉਪਰਾਲਾ ਕਰ ਰਹੀ ਹੈ ਕਿ ਉਹਨਾਂ ਲੋਕਾਂ ਦੇ ਦੁੱਖ ਦਰਦ ਦੇ ਵਿੱਚ ਬਿਲਕੁਲ ਨਾਲ ਹੈ, ਸਹਾਈ ਹੈ। ਸਾਡੇ ਨਾਲ ਟੈਲੀਫੋਨ ਦੇ ਉੱਤੇ ਸਾਰਿਆਂ ਨਾਲ ਕੰਟੈਕਟ ਹੋ ਰਿਹਾ। ਸਾਡੇ ਕੁਝ ਜਿਹੜੇ ਲੋਕ ਉੱਥੇ ਰੈਸਕਿਊ ਕਰਕੇ ਆਏ ਨੇ, ਉਹ ਵੀ ਅ, ਸਾਰਾ ਮਤਲਬ ਇਹ ਬਿਆਨ ਕਰ ਰਹੇ ਨੇ ਕਿ ਅਸੀਂ ਸਾਰੇ ਠੀਕ ਠਾਕ ਨੇ। ਕੁਦਰਤ ਦੀ ਇਹ ਰਹਿਮਤ ਹੋਈ ਹੈ ਕਿ ਜਾਨੀ ਸਾਡਾ ਨੁਕਸਾਨ ਕੋਈ ਨਹੀਂ ਹੋਇਆ ਔਰ ਸਾਡੇ ਜਿਹੜੇ ਹੈ ਉਹ ਅ, ਲੋਕ ਠੀਕ ਠਾਕ ਨੇ ਔਰ ਉਹਨਾਂ ਨੂੰ ਰਾਸ਼ਨ ਜਿਹੜਾ ਉਹਨਾਂ ਨੂੰ ਪੁੱਜਦਾ ਕੀਤਾ ਜਾ ਰਿਹਾ।
ਜੇ ਗੱਲ ਕੀਤੀ ਜਾਵੇ ਤਾਂ ਤੁਸੀਂ ਹੁਣੇ ਜਿਹੜਾ ਰਾਵੀ ਦਰਿਆ ਤੋਂ ਪਾਰਲੇ ਪਾਸੇ ਵੇਖ ਕੇ ਆਏ ਹੋ, ਕਿੱਦਾਂ ਦੇ ਉੱਥੇ ਹਾਲਾਤ ਨੇ ਔਰ ਲੋਕਾਂ ਦਾ ਜਿਹੜਾ ਰਹਿਣ ਸਹਿਣ ਕਿੱਦਾਂ ਦਾ ਤੇ ਕਿੰਨੀ ਕੁ ਗਿਣਤੀ ਦੇ ਲੋਕ ਜਿਹੜੇ ਹੁਣ ਉੱਧਰ ਰਹਿ ਰਹੇ ਨੇ?
ਉਹ ਦੇਖੋ ਜੀ, ਉਹ ਸਾਡੇ ਲੋਕ ਤੇ ਹੈਗੇ ਨੇ ਉੱਧਰ ਸੇ। ਸੋ ਜਿਹੜਾ ਦਰਿਆ ਦਾ ਵਿੱਚ ਦਲਦਲ ਹੈ, ਅ, ਮਿੱਟੀ ਹੈ, ਉਹ ਰੇਤ ਹੈ, ਸਾਰੀ ਦਲਦਲ ਨਾਲ ਸੜਕਾਂ ਭਰੀਆਂ ਪਈਆਂ ਨੇ, ਘਰ ਜਿਹੜੇ ਨੇ ਉਹ ਭਰੇ ਪਏ ਨੇ। ਸੋ ਇਹ ਥੋੜਾ ਸਮਾਂ ਲੱਗਣਾ, ਸਮੇਂ ਦੇ ਲਿਹਾਜ਼ ਨਾਲ ਇਹ ਠੀਕ ਹੋਣਾ। ਇਹ ਬਹੁਤ ਵੱਡਾ ਕਹਿਰ ਜਿਹੜਾ ਨਾ ਇਹ ਦਰਿਆ ਦਾ ਇਹ ਦੀਨਾਨਗਰ ਹਲਕੇ ਦੇ ਵਿੱਚ ਪਿਆ ਵਾ। ਤੇ ਸੋ ਅਸੀਂ ਸਾਡੇ ਲੋਕ ਵੀ ਬਹੁਤ ਦਲੇਰ ਨੇ, ਬੜੀ ਦਲੇਰੀ ਦੇ ਨਾਲ ਸਾਡੀ ਐਨਜੀਓਜ਼ ਇੱਧਰ ਲੱਗੀਆਂ ਨੇ ਪਿਛਲੇ ਪਾਸੇ ਔਰ ਐਨਜੀਓ ਬੜੀ ਅਹ ਬਹੁਤ ਦਲੇਰੀ ਨਾਲ ਸਾਰੇ ਲੋਕਾਂ ਦੀ ਮਦਦ ਕਰ ਰਹੀ ਹੈ। ਸਾਰਾ ਉਹਨਾਂ ਲੋਕਾਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਪ੍ਰਸ਼ਾਸਨ ਦੀ ਮਦਦ ਕੀਤੀ ਹੈ ਔਰ ਪ੍ਰਸ਼ਾਸਨ ਦੇ ਨਾਲ ਲੱਗ ਕੇ ਲੋਕਾਂ ਦੇ ਘਰ ਘਰ ਜਿਹੜਾ ਰਾਸ਼ਨ ਪਹੁੰਚਾ ਰਹੇ।
ਜਿੱਦਾਂ ਵੱਖ-ਵੱਖ ਪਾਰਟੀਆਂ ਦੇ ਜਿਹੜੇ ਇੱਥੇ ਨੇ ਆਪਣੇ ਲੀਡਰ ਆ ਰਹੇ ਨੇ, ਪਰ ਉਹਨਾਂ ਵੱਲੋਂ ਇਹੋ ਕਿਹਾ ਜਾ ਰਿਹਾ ਕਿ ਆਮ ਪਾਰਟੀ ਵੱਲੋਂ ਜਿਹੜੀ ਹੜ੍ਹਾਂ ਨੂੰ ਵੇਖ ਕੇ ਜਿਹੜੀ ਕੋਈ ਤਿਆਰੀ ਨਹੀਂ ਕੀਤੀ ਗਈ, ਜਿਸ ਕਾਰਨ ਅੱਜ ਇਹ ਲੋਕਾਂ ਨੂੰ ਐਡੀ ਵੱਡੀ ਜਿਹੜੀ ਹੈ ਖੱਜਲ ਖੁਆਰੀ ਹੋ ਰਹੀ ਹੈ, ਕੋਈ ਡਰੇਨਾਂ ਜਿਹੜੀਆਂ ਉਹ ਪ੍ਰੋਪਰ ਸਾਫ਼ ਨਹੀਂ ਕੀਤੀਆਂ ਗਈਆਂ।
ਅਹ ਇਸ ਤਰ੍ਹਾਂ ਜੀ ਦੇਖੋ, ਕਿਸੇ ਨੂੰ ਇਹ ਨਹੀਂ ਸੀ ਪਤਾ ਕਿ ਕੁਦਰਤ ਦਾ ਇੰਨਾ ਕਹਿਰ, ਇੰਨਾ ਮੀਂਹ ਆਣਾ ਵਾ। ਇਹ ਜਿਹੜਾ ਅੱਜ ਇਸ ਵੇਲੇ ਜਿਹੜਾ ਪੰਜ ਸੱਤ ਦਿਨ ਪਹਿਲਾਂ ਪਾਣੀ ਆਇਆ, ਇਹ ਕਿਸੇ ਨੂੰ ਆਈਡੀਆ ਨਹੀਂ ਸੀ। ਔਰ ਸਾਰੇ ਪ- ਹਿਮਾਚਲ 'ਚ ਬਰਸਾਤ ਹੋਈ ਹੈ, ਸਾਰੇ ਜੰਮੂ ਕਸ਼ਮੀਰ 'ਚ ਬਰਸਾਤ ਹੋਈ ਹੈ, ਉਹਨਾਂ ਦਾ ਸਾਰਾ ਪਾਣੀ ਜਿਹੜਾ ਹੈ ਉਹ ਅਹ, ਇਸ ਦਰਿਆ ਦੇ ਵਿੱਚ ਇਕੱਠਾ ਹੋ ਕੇ ਪਿਆ ਵਾ, ਜਿਸ ਕਰਕੇ ਜਿਹੜਾ ਕਿ ਮਤਲਬ ਵੀ ਬਰ- ਬਰਸਾਤਾਂ ਜ਼ਿਆਦਾ ਹੋਣ ਕਰਕੇ ਤੇ ਪਾਣੀ ਦਾ ਜਿਹੜਾ ਬਹਾਵ ਉਹ ਵਧਿਆ। ਔਰ ਸਰਕਾਰ ਨੇ ਫਿਰ ਵੀ ਜੋ ਜੋ ਕਰ ਸਕਦੀ ਸੀ ਉਹਨਾਂ ਪੂਰੀ ਕੀਤੀ ਹੈ, ਲੇਕਿਨ ਅਨਐਕਸਪੈਕਟਡ ਜਦੋਂ ਪਾਣੀ ਆਉਂਦਾ ਉਹ ਕਿਸੇ ਨੂੰ ਪੁੱਛ ਕੇ ਨਹੀਂ ਆਉਂਦਾ। ਸੋ ਜਿਹੜੀਆਂ ਅ, ਪਾਰਟੀਆਂ ਨਾ, ਅਸੀਂ ਕਿਸੇ ਨੂੰ ਕੁਝ ਨਹੀਂ ਕਹਿੰਦੇ, ਇਹ ਬਿੱਲ ਹੈਗਾ ਮਨੁੱਖਤਾ ਦੀ ਸੇਵਾ ਕਰਨ ਦਾ। ਸੋ ਸਾਰਿਆਂ ਨੂੰ ਸਾਨੂੰ ਰਲ ਮਿਲ ਕੇ ਮਨੁੱਖਤਾ ਦੀ ਸੇਵਾ ਕਰਨੀ ਚਾਹੀਦੀ ਹੈ, ਉਹਨਾਂ ਲੋਕਾਂ ਦੀ ਮਦਦ ਕਰਨੀ ਚਾਹੀਦੀ ਹੈ ਜਿਹੜੇ ਲੋਕ ਪਾਣੀ ਦੇ ਨਾਲ ਅਹ, ਆਪਣੇ ਪ੍ਰਭਾਵਿਤ ਹੋਏ ਨੇ, ਹੜ੍ਹ ਦੇ ਵਿੱਚ ਪ੍ਰਭਾਵਿਤ ਹੋਏ ਨੇ। ਅੱਗੇ ਤੇ ਦਸ ਪੰਦਰਾਂ ਪਿੰਡ ਹੋ ਗਏ, ਇਸ ਵਾਰ ਪਚਾਸੀ ਤੋਂ ਲੈ ਕੇ ਨੱਬੇ ਪਿੰਡ ਤੱਕ ਜਿਹੜਾ ਉਹਨਾਂ ਵਿੱਚ ਪਾਣੀ ਆਇਆ। ਸੋ ਬਹੁਤ ਵੱਡੀ ਮਾਰ ਪਈ ਹੈ।
ਕਾਫੀ ਵੱਡੇ ਲੀਡਰ ਜਿੱਦਾਂ ਆਮ ਪਾਰਟੀ ਦੇ ਮੁੱਖ ਮੰਤਰੀ ਸਾਹਿਬ ਆ ਗਏ, ਰਾਘਵ ਚੱਢਾ ਜੀ ਆ ਗਏ ਨੇ, ਪਰ ਲੋਕਾਂ ਨੂੰ ਕੀ ਭਰੋਸਾ ਦੇ ਕੇ ਗਏ ਨੇ?
ਬਿਲਕੁਲ ਭਰੋਸਾ ਜੀ, ਜ- ਜਿਹੜੀ ਤੁਸੀਂ ਸਾਡੀ ਅਹ, ਕਾਫੀ ਨੁਕਸਾਨ ਹੋਇਆ, ਤੁਸੀਂ ਕਰਕੇ ਪਾਣੀ ਬਾਹਰ ਨਿਕਲਿਆ ਔਰ ਅਹ, ਜਿਹੜੇ ਤੁਸੀਂ ਦਾ ਉਹ ਜਲਦੀ ਰਿਪੇਅਰ ਹੋਣ ਜਾ ਰਹੀ ਹੈ, ਕੰਮ ਵੀ ਸ਼ੁਰੂ ਹੋ ਗਿਆ ਕਾਫੀ ਜਗ੍ਹਾ ਤੇ ਉਹਨਾਂ ਨੂੰ ਰਿਪੇਅਰ ਹੋਣ ਦਾ। ਬਹੁਤ ਵੱਡੇ ਲੈਵਲ ਤੇ ਸਰਕਾਰ ਬਜਟ ਵੀ ਭੇਜ ਰਹੀ ਹੈ ਔਰ ਜਿਹੜਾ ਮਤਲਬ ਵੀ ਜਿੱਥੇ ਜਿੱਥੇ ਲੋਕਾਂ ਦਾ ਨੁਕਸਾਨ ਹੋਇਆ ਉਹ ਨੁਕਸਾਨ ਦੀ ਭਰਪਾਈ ਵੀ ਸਰਕਾਰ ਖੁਦ ਕਰੇਗੀ, ਜਿਹੜਾ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ।